ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਦੋਂ ਇਹ ਸਤਿਗੁਰੂ ਪਾਤਸ਼ਾਹ ਦੀ ਪਾਵਨ ਪੰਕਤੀ ਨੂੰ ਅਸੀਂ ਸਰਵਣ ਕਰਦੇ ਹਾਂ, ਗੁਰੂ ਘਰਾਂ ਵਿੱਚੋਂ ਸੁਣਦੇ ਹਾਂ ਤੇ ਬੜੀ ਹੈਰਾਨਗੀ ਹੁੰਦੀ ਹੈ। ਅੱਜ ਪੂਰੇ ਵਿਸ਼ਵ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਵਾਸਤੇ ਹਰ ਕੋਈ ਯਤਨ ਕਰ ਰਿਹਾ ਹੈ, ਹਰ ਕੋਈ ਆਪਣੇ ਤੌਰ ਤੇ ਗੁਰੂ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਉੱਦਮ ਉਪਰਾਲਾ ਕੀਤਾ ਜਾ ਰਿਹਾ ਹੈ, ਭਾਵੇਂ ਕੋਈ ਨਿੱਜੀ ਤੌਰ ਤੇ ਹੈ, ਭਾਵੇਂ ਕੋਈ ਜਥੇਬੰਦੀ ਹੈ, ਭਾਵੇਂ ਸਰਕਾਰਾਂ ਦੀ ਗੱਲ ਕਰੀਏ। ਜੀ ਹਾਂ, 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸ਼ਤਾਬਦੀ ਨੂੰ ਕਿਵੇਂ ਮਨਾਇਆ ਜਾਵੇ, ਅੱਜ ਇਸ ਪੂਰੇ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਲਈ ਸਾਡੇ ਕੋਲ ਪਹੁੰਚੇ ਨੇ ਇਸ ਵਿਸ਼ੇਸ਼ ਮੁਲਾਕਾਤ ਵਿੱਚ ਸਾਡੇ ਅਤੀ ਸਤਿਕਾਰਯੋਗ ਮਿਨੋਰਟੀ ਆਫ ਰਿਸਰਚ ਫਾਊਂਡੇਸ਼ਨ ਦੇ CEO ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਸਹੋਤਾ ਜੀ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ
ਸਹੋਤਾ ਸਾਹਿਬ, ਜੇਕਰ ਗੱਲ ਕਰੀਏ ਸ਼ਤਾਬਦੀਆਂ ਦੀ, ਪੰਥ ਵਿੱਚ ਸ਼ਤਾਬਦੀਆਂ ਪਹਿਲੇ ਵੀ ਆਈਆਂ, ਸਾਡੇ ਤੋਂ ਪਹਿਲਾਂ ਵੀ ਸ਼ਤਾਬਦੀਆਂ ਮਨਾਈਆਂ ਗਈਆਂ, ਅਸੀਂ ਕੁਝ ਸ਼ਤਾਬਦੀਆਂ ਆਪਣੇ ਹੁੰਦੇ ਵੀ ਵੇਖੀਆਂ ਨੇ।
ਬਿਲਕੁਲ, ਪਹਿਲਾਂ ਵੀ ਬਿਲਕੁਲ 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 ਬਿਲਕੁਲ।
ਗੱਲ ਕਰਾਂਗੇ ਸ਼ਤਾਬਦੀਆਂ ਕਿਹਾ ਕਿਹਨੂੰ ਜਾਂਦਾ ਹੈ ਤੇ ਸ਼ਤਾਬਦੀਆਂ ਦਾ ਰੂਪ, ਸ਼ਤਾਬਦੀਆਂ ਦਾ ਰੰਗਤ ਪੰਥ ਵਿੱਚ ਕਿਵੇਂ ਆਈ?
ਦੇਖੋ, ਜਦੋਂ ਮੈਂ ਆਪਣੀ ਸੋਝੀ 'ਚ ਜਿਹੜੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਉਹਨਾਂ ਦੀ ਗੱਲ ਕਰਾਂ, 1999 ਦੇ ਵਿੱਚ ਪਹਿਲੀ ਸ਼ਤਾਬਦੀ ਮਨਾਈ ਗਈ ਮੇਰੀ ਸੋਝੀ ਦੇ ਵਿੱਚ।
ਜੀ।
ਇਹ ਉਸ ਤੋਂ ਬਾਅਦ ਤਕਰੀਬਨ 8-10 ਸ਼ਤਾਬਦੀਆਂ ਪੰਥ ਲਗਾਤਾਰ ਦੌਰ ਚੱਲਿਆ ਹੋਇਆ।
ਲਗਾਤਾਰ ਦੌਰ ਚੱਲਿਆ ਸ਼ਤਾਬਦੀਆਂ ਦਾ।
ਸੰਨ 99 ਦੇ ਵਿੱਚ ਖਾਲਸਾ ਸਿਰਜਣਾ ਦਿਵਸ ਦੀ 300 ਸਾਲਾ ਸ਼ਤਾਬਦੀ ਅਨੰਦਪੁਰ ਸਾਹਿਬ ਮਨਾਈ ਗਈ।
ਅਨੰਦਪੁਰ ਸਾਹਿਬ ਮਨਾਈ ਗਈ।
ਔਰ ਮੈਂ ਐਜ਼ ਏ ਮਿਨੋਰਟੀ ਐਕਟਿਵਿਸਟ ਹੋਣ ਦੇ ਤੌਰ 'ਤੇ ਮੈਂ ਡਾਕਟਰ ਸਾਹਿਬ ਜ਼ਿਕਰ ਕਰਾਂਗਾ ਵੀ ਜਿਹੜੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਸਰਕਾਰਾਂ ਨੇ ਕਿਵੇਂ ਮਨਾਈਆਂ, ਜਿਹੜੇ ਸਾਡੇ ਸੋਝੀ 'ਚ ਸ਼ਤਾਬਦੀਆਂ ਆਈਆਂ ਉਹ ਕਿਵੇਂ ਮਨਾਈਆਂ ਗਈਆਂ।
ਜੀ।
99 ਦੇ ਵਿੱਚ ਜੋ ਸ਼ਤਾਬਦੀ ਮਨਾਈ ਗਈ ਉਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸਨ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਨ ਔਰ ਬੜਾ ਚਾਅ ਸੀ ਸਿੱਖ ਕੌਮ ਨੂੰ, ਬੜੀ ਯਾਤਰਾਵਾਂ ਕੱਢੀਆਂ ਗਈਆਂ, ਬੜੇ ਉਦਮ ਉਪਰਾਲੇ ਸੰਗਤਾਂ ਨੇ, ਕੌਮ ਨੇ ਕੀਤੇ ਔਰ 100 ਕਰੋੜ ਰੁਪਈਆ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਇਹ ਸ਼ਤਾਬਦੀ ਮਨਾਉਣ ਲਈ ਦਿੱਤਾ।
ਜੀ। ਕਿਆ ਬਾਤ,
100 ਕਰੋੜ ਰੁਪਈਆ ਸੰਨ 99 ਦੇ ਵਿੱਚ, ਅੱਜ ਤੋਂ ਤਕਰੀਬਨ 26 ਸਾਲ ਪਹਿਲਾਂ 100 ਕਰੋੜ ਦੀ ਬੜੀ ਵੱਡੀ ਵੈਲਿਊ ਸੀ, ਬੜੀ ਵੱਡੀ ਅਮਾਉਂਟ ਆਪਾਂ ਉਹਨੂੰ ਮੰਨ ਸਕਦੇ ਹਾਂ।
ਬਿਲਕੁਲ।
ਪਰ ਉਹਦੇ ਨਾਲ ਇੱਕ ਵਿਰਾਸਤ ਏ ਖਾਲਸਾ ਬਣਿਆ ਅਨੰਦਪੁਰ ਸਾਹਿਬ 'ਚ
ਬਿਲਕੁਲ, ਬਹੁਤ ਵੱਡਾ ਅਜੂਬਾ ਇੱਥੇ ਤਿਆਰ ਹੋਇਆ।
ਬਣਿਆ ਜੀ, ਬਹੁਤ ਵੱਡਾ ਇੱਕ ਅਜੂਬਾ ਮਿਊਜ਼ੀਅਮ ਬਣਿਆ। ਦੂਸਰਾ ਇੱਕ ਅਨੰਦਪੁਰ ਸਾਹਿਬ 'ਚ ਗੌਰਮੈਂਟ ਨੇ ਅਨਾਉਂਸ ਕੀਤਾ ਸੀ ਵੀ ਮਿਲਟਰੀ ਅਕੈਡਮੀ ਆਪਾਂ ਬਣਾਵਾਂਗੇ, ਪਰ ਉਹ ਅਨਾਉਂਸਮੈਂਟ ਹੋਈ ਪਰ ਉਹ ਮਿਲਟਰੀ ਅਕੈਡਮੀ ਨਹੀਂ ਬਣੀ।
ਨਹੀਂ ਬਣ ਗਈ।
ਨਹੀਂ ਬਣੀ। ਉਸ ਤੋਂ ਬਾਅਦ ਅਗਲੀ ਸ਼ਤਾਬਦੀ 2004 ਦੇ ਵਿੱਚ ਆਉਂਦੀ ਹੈ।
4 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 400 ਸਾਲਾ ਸਥਾਪਨਾ ਦਿਵਸ ਮਨਾਇਆ ਗਿਆ।
ਜੀ।
ਉਹ ਸ਼ਤਾਬਦੀ ਵੀ ਹੁੰਮ ਹੁਮਾ ਕੇ ਸਿੱਖ ਸੰਗਤਾਂ ਨੇ, ਸਿੱਖ ਜਗਤ ਨੇ ਮਨਾਈ। ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸਾਹਿਬ ਔਰ ਅਬਦੁਲ ਕਲਾਮ ਸਾਹਿਬ, ਜਿਹੜੇ ਕਲਾਮ ਸਾਹਿਬ ਸਾਡੇ ਰਾਸ਼ਟਰਪਤੀ ਸਨ, ਉਹ ਅੰਮ੍ਰਿਤਸਰ ਦਰਬਾਰ ਸਾਹਿਬ ਆਏ ਔਰ ਜਿਹੜਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਗਲਿਆਰਾ ਹੈਗਾ ਹੈ, ਉਹਦੀ ਬਿਊਟੀਫਿਕੇਸ਼ਨ ਲਈ 70 ਕਰੋੜ ਰੁਪਈਆ ਉਦੋਂ ਭਾਰਤ ਸਰਕਾਰ ਨੇ ਦਿੱਤਾ ਸੀ।
ਰਾਸ਼ਟਰਪਤੀ ਸੀ, ਬਿਲਕੁਲ।
ਤੀਸਰੀ ਸ਼ਤਾਬਦੀ 2008 ਦੇ ਵਿੱਚ ਆਈ। ਉਹ ਸ਼ਤਾਬਦੀ ਸੀ 300 ਸਾਲਾ ਗੁਰਤਾ ਗੱਦੀ ਦੀ। ਉਹ ਤੇ ਬੜਾ ਵੱਡਾ ਆਯੋਜਨ ਸੀ। ਨੰਦੇੜ ਸਾਹਿਬ ਤੋਂ ਯਾਤਰਾ ਚੱਲੀ ਔਰ ਪੂਰਾ 300 ਸਾਲ ਗੁਰੂ ਦੇ ਨਾਲ, ਔਰ ਪੂਰਾ ਨੰਦੇੜ ਸਾਹਿਬ ਸ਼ਹਿਰ ਜਿਹੜਾ ਹੈਗਾ ਹੈ, ਉਹਨੂੰ ਇੱਕ ਨਵਾਂ ਰੂਪ ਦੇ ਦਿੱਤਾ ਭਾਰਤ ਸਰਕਾਰ ਨੇ।
300 ਸਾਲ ਗੁਰੂ ਦੇ ਨਾਲ,
ਮੋਟੀ ਮੋਟੀ ਜੀ ਮੈਂ ਫਿਗਰ ਦੀ ਗੱਲ ਕਰਾਂ, 750 ਕਰੋੜ ਰੁਪਈਆ, 750 ਕਰੋੜ ਗਵਰਨਮੈਂਟ ਆਫ ਇੰਡੀਆ ਨੇ ਔਰ 750 ਕਰੋੜ ਉਦੋਂ ਦੀ ਮਹਾਰਾਸ਼ਟਰ ਸਰਕਾਰ ਨੇ ਨੰਦੇੜ ਸਾਹਿਬ ਨੂੰ ਨਵੇਂ ਸਿਰਿਓਂ ਉਹਦੀ ਉਸਾਰੀ ਕਰਨ ਲਈ।
ਬੜੀ ਵੱਡੀ ਅਮਾਉਂਟ ਹੈ।
ਬੜੀ ਵੱਡੀ ਅਮਾਉਂਟ ਹੈ, ਤਕਰੀਬਨ 1500 ਕਰੋੜ ਰੁਪਈਆ। ਇਹ Jawahar Lal Nehru National Urban Renewal Mission ਦੇ ਤਹਿਤ ਇਹ ਪੈਸਾ ਖਰਚਿਆ ਇਸ ਸ਼ਤਾਬਦੀ ਦੇ। ਉਹਦੇ ਨਾਲ ਗਵਰਨਮੈਂਟ ਆਫ ਪੰਜਾਬ ਸਰਕਾਰ ਨੇ 180 ਕਰੋੜ ਰੁਪਈਆ
ਹਜ਼ੂਰ ਸਾਹਿਬ ਨਾਂਦੇੜ ਵਾਸਤੇ,
ਹਜ਼ੂਰ ਸਾਹਿਬ ਨੰਦੇੜ ਸਾਹਿਬ ਵਾਸਤੇ, ਔਰ 30 ਕਰੋੜ ਰੁਪਈਆ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦਾ ਵੀ ਯੋਗਦਾਨ ਉਹਦੇ ਵਿੱਚ ਸੀ। ਇਹ ਸ਼ਤਾਬਦੀ 2008 ਦੀ ਸਿੱਖ ਪੰਥ ਦੀ ਤਕਰੀਬਨ 2000 ਕਰੋੜ ਰੁਪਏ ਦੀ, ਇਹ ਅਮਾਉਂਟ ਸੁਣਿਓ ਆਪ ਜੀ, 2000 ਕਰੋੜ ਰੁਪਏ ਦੀ ਸ਼ਤਾਬਦੀ ਸੀ। ਤੀਸਰੀ ਸ਼ਤਾਬਦੀ, ਚੌਥੀ ਸ਼ਤਾਬਦੀ ਜਨਵਰੀ 2017 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਾਂ ਨੇ 350ਵਾਂ ਪ੍ਰਕਾਸ਼ ਪੁਰਬ ਮਨਾਇਆ।
ਪ੍ਰਕਾਸ਼ ਪੁਰਬ ਮਨਾਇਆ।
ਇਹ ਵੀ ਬੜਾ ਹੁੰਮ ਹੁਮਾ ਕੇ ਮਨਾਇਆ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਆਪ ਐਜ਼ ਪ੍ਰਾਈਮ ਮਿਨਿਸਟਰ ਇੱਕ ਮੀਟਿੰਗ ਚੇਅਰ ਕੀਤੀ।
ਪਟਨਾ ਸਾਹਿਬ ਦੀ ਧਰਤੀ ਤੇ
ਨਹੀਂ, ਮੀਟਿੰਗ ਤਾਂ ਦਿੱਲੀ ਹੋਈ ਸੀ।
ਜੀ।
ਉਹਦੇ 'ਚ ਬਿਹਾਰ ਦੇ ਮੁੱਖ ਮੰਤਰੀ ਸੀ, ਸਾਰੀ ਕੈਬਨਿਟ ਉੱਥੇ ਸੀ, ਕਈ ਸਟੇਟਾਂ ਦੇ ਮੁੱਖ ਮੰਤਰੀ ਵੀ ਉੱਥੇ ਨਾਲ ਸੀ। ਔਰ ਉਸ ਪਟਨਾ ਸਾਹਿਬ ਦੇ ਆਯੋਜਨ ਵਾਸਤੇ ਭਾਰਤ ਸਰਕਾਰ ਨੇ 100 ਕਰੋੜ ਰੁਪਈਆ ਦਿੱਤਾ।
ਇਸ ਸ਼ਤਾਬਦੀ ਤੇ ਵੀ।
ਇਸ ਸ਼ਤਾਬਦੀ ਤੇ ਵੀ 100 ਕਰੋੜ ਰੁਪਈਆ ਬਿਹਾਰ ਦੀ ਸਰਕਾਰ ਨੇ ਖਰਚਿਆ। ਔਰ ਜੋ ਮੇਰੇ ਕੋਲ ਡਾਟਾ ਹੈਗਾ ਹੈ, ਸਿੱਖ ਜਗਤ ਔਰ ਸਿੱਖ NRIs ਨੇ ਤਕਰੀਬਨ 600 ਕਰੋੜ ਰੁਪਈਆ ਇਹਦੇ ਲਈ ਖਰਚ ਕੀਤਾ।
ਕਿਆ ਬਾਤ।
ਇਹ ਸ਼ਤਾਬਦੀ ਵੀ 1000 ਕਰੋੜ ਰੁਪਏ ਦੀ ਸ਼ਤਾਬਦੀ ਸਿੱਖ ਜਗਤ ਨੇ ਮਨਾਈ।
ਕੋਈ ਸ਼ਤਾਬਦੀ ਇਹੋ ਜਿਹੀ ਨਹੀਂ ਜਿੱਥੇ 500 ਕਰੋੜ ਤੋਂ ਘੱਟ ਖਰਚਾ ਆਇਆ ਹੋਵੇ।
ਮੈਂ ਹਾਂ, ਹੈਗੀ ਹੈ, ਹੈਗੀ ਹੈ।
ਇੰਨੇ ਕਰੋੜਾਂ ਦਾ ਬਜਟ ਹਰ ਸ਼ਤਾਬਦੀ ਦੇ ਉੱਪਰ।
2000, ਮੈਂ ਦੋ ਕੁ ਸ਼ਤਾਬਦੀਆਂ ਦਾ ਜ਼ਿਕਰ ਕਰਕੇ ਫਿਰ ਆਪਾਂ ਇੱਥੇ ਵੀ ਆਉਂਦੇ ਹਾਂ। 2019 ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ 550ਵਾਂ ਪ੍ਰਕਾਸ਼ ਪੁਰਬ, ਜਿਸ 'ਚ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹਿਆ।
ਬਿਲਕੁਲ।
ਭਾਰਤ ਸਰਕਾਰ ਕਹਿੰਦੀ ਹੈ ਵੀ 123 ਕਰੋੜ ਰੁਪਈਆ ਅਸੀਂ ਉਸ ਉਪਰਾਲੇ ਲਈ ਖਰਚਿਆ। ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਬੜੇ ਬੜੇ ਪ੍ਰੋਗਰਾਮ ਵੀ ਹੋਏ ਔਰ ਉੱਥੇ ਸਰਾਵਾਂ ਬਣੀਆਂ, ਕਾਫੀ ਕੁਝ ਹੋਇਆ। ਬਹੁਤ ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ, 1000 ਕਰੋੜ ਰੁਪਏ ਦੀ ਸ਼ਤਾਬਦੀ ਇਹ ਸੀ, 1000 ਕਰੋੜ ਦੀ। ਇਹਦੇ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਇੱਕ ਇੰਟਰਫੇਥ ਸੈਂਟਰ ਭਾਰਤ ਸਰਕਾਰ ਦੇ ਮਿਨਿਸਟਰੀ ਆਫ HRD ਸੀ ਉਦੋਂ, ਉਹਨਾਂ ਨੇ ਤਕਰੀਬਨ 439 ਕਰੋੜ ਰੁਪਏ ਦਾ ਇਹ ਸਥਾਪਿਤ ਕੀਤਾ।
ਸਥਾਪਿਤ ਕੀਤਾ ਗਿਆ।
ਅਗਲੀ ਸ਼ਤਾਬਦੀ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਘੱਟ ਪੈਸਿਆਂ 'ਚ ਮਨਾਈ ਗਈ, ਉਹ 2021 ਦੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ
450 ਸਾਲ।
400 ਸਾਲਾ ਪ੍ਰਕਾਸ਼ ਪੁਰਬ ਸੀਗਾ। ਉਹ ਪ੍ਰਕਾਸ਼ ਪੁਰਬ ਜ਼ਰੂਰ ਸਿੱਖ ਪੰਥ ਨੇ ਲਾਲ ਕਿਲ੍ਹੇ 'ਤੇ ਪ੍ਰੋਗਰਾਮ ਹੋਇਆ ਔਰ ਬੜਾ ਸ਼ਾਹੀ ਪ੍ਰੋਗਰਾਮ ਸੀ। ਉਹਦਾ ਖਰਚਾ ਵੀ ਸਾਰਾ Ministry of Culture Affairs, Government of India ਨੇ ਕੀਤਾ ਔਰ ਇਹਦਾ ਐਕੂਰੇਟ ਡਾਟਾ ਮੇਰੇ ਕੋਲ ਨਹੀਂ ਹੈ, ਤਕਰੀਬਨ 50 ਤੋਂ 70 ਕਰੋੜ ਰੁਪਈਆ ਦਿੱਲੀ ਸਿੱਖ gurdwara ਮੈਨੇਜਮੈਂਟ ਕਮੇਟੀ ਦੇ ਕੋਲ ਇਹਦਾ ਆਯੋਜਨ ਦਾ ਸਾਰਾ ਬੰਦੋਬਸਤ ਸੀ, ਉਹਨਾਂ ਨੇ ਇਹ ਕੀਤਾ ਔਰ ਲਾਲ ਕਿਲ੍ਹੇ ਤੋਂ ਸਿੱਧੇ ਪ੍ਰਸਾਰਣ ਹੋਏ, ਬੜਾ ਕੁਛ ਹੋਇਆ। ਇਹ ਉਹ ਸ਼ਤਾਬਦੀਆਂ ਦੀ ਗੱਲ ਹੈ ਵੀ ਜਿਹੜੀਆਂ ਪੰਥ ਮਨਾ ਚੁੱਕਿਆ।
ਤੁਸੀਂ ਬੜਾ ਵੱਡਾ ਇੱਕ ਅੰਕੜਾ ਤਿਆਰ ਕੀਤਾ, ਇੱਕ ਡਾਟਾ ਤਿਆਰ ਕੀਤਾ, ਜੋ ਸ਼ਤਾਬਦੀਆਂ ਦੇ ਉੱਪਰ ਸਰਕਾਰਾਂ ਦੇ ਵੱਲੋਂ ਬਜਟ ਤਿਆਰ ਕੀਤਾ ਗਿਆ, ਖਰਚਿਆ ਗਿਆ।
ਮੈਂ ਇਹ 'ਚ ਹਾਂਜੀ,
ਮੈਂ ਤੁਹਾਡੇ ਵੱਲ ਵੀ ਆਵਾਂਗਾ। ਬਤੌਰ ਚਿੰਤਨ ਹੋਣ ਦੇ ਨਾਤੇ ਤੁਸੀਂ 350 ਸਾਲਾਂ ਤੇ ਕੀ ਕਹਿਣਾ ਚਾਹੋਗੇ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ?
ਦੇਖੋ, ਹੁਣ ਹਾਲ ਦੇ ਵਿੱਚ ਮੈਂ ਦੇਖ ਰਿਹਾ ਸੀ ਵੀ ਦਿੱਲੀ ਸਰਕਾਰ ਦੇ ਮੁੱਖ ਮੰਤਰੀ ਸ਼੍ਰੀਮਤੀ ਰੇਖਾ ਗੁਪਤਾ ਜੀ ਨੇ ਆਪਣੇ ਦੋ ਕੈਬਨਿਟ ਮੰਤਰੀ ਔਰ ਸਿੱਖ ਸੰਸਥਾਵਾਂ ਨਾਲ ਇੱਕ ਕਾਫੀ ਵੱਡੀ ਬੈਠਕ ਕੀਤੀ ਦਿੱਲੀ ਸੈਕਟਰੀਏਟ ਦੇ ਵਿੱਚ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਨੇ ਵੀ ਕਾਫੀ ਵੱਡੀ ਮੀਟਿੰਗ ਹਫ਼ਤਾ ਕੁ ਪਹਿਲਾਂ ਕੀਤੀ ਹੈ ਹਰਿਆਣਾ ਦੇ ਸਿੱਖਾਂ ਨੂੰ ਲੈ ਕੇ। ਯੂਪੀ ਦੇ ਯੋਗੀ ਸਾਹਿਬ ਵੀ ਇੱਕ ਪ੍ਰੋਗਰਾਮ ਛੋਟਾ ਜਿਹਾ ਕਰ ਚੁੱਕੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਪਰਾਲੇ ਕੀਤੇ ਹੈ, ਅਸਾਮ ਤੋਂ ਯਾਤਰਾ ਦਾ ਕੋਈ ਆਯੋਜਨ ਹੋ ਰਿਹਾ ਹੈ। ਪੰਥ ਹੁੰਮ ਹੁਮਾ ਕੇ ਇਸ ਸ਼ਤਾਬਦੀ ਵਾਸਤੇ ਲੱਗਿਆ ਹੋਇਆ।
ਜੀ ਬਿਲਕੁਲ।
ਮੇਰਾ ਇਹ ਮੰਨਣਾ ਹੈ, ਦੇਖੋ, ਜਦੋਂ ਮੈਂ ਪਿਛਲੀਆਂ ਸ਼ਤਾਬਦੀਆਂ ਦੀ ਗੱਲ ਕੀਤੀ ਡਾਕਟਰ ਸਾਹਿਬ, ਇਹ ਛੋਟੀ ਗੱਲ ਨਹੀਂ ਹੈ ਵੀ ਕੇਵਲ ਸਿੱਖ ਪੰਥ ਦੇ ਆਯੋਜਨ ਨੇ, ਧਾਰਮਿਕ ਆਯੋਜਨ, ਜਿਨ੍ਹਾਂ ਦੇ ਆਯੋਜਨਾਂ ਵਾਸਤੇ ਪ੍ਰਾਈਮ ਮਿਨਿਸਟਰ ਆਫਿਸ ਕਦੇ ਅਟਲ ਬਿਹਾਰੀ ਵਾਜਪਾਈ ਸਾਹਿਬ, ਕਦੇ ਮਨਮੋਹਨ ਸਿੰਘ ਸਾਹਿਬ ਔਰ ਕਦੇ ਮੋਦੀ ਸਾਹਿਬ ਔਰ ਕਦੇ ਹੋਮ ਮਿਨਿਸਟਰ ਸਾਹਿਬ ਬੈਠ ਕੇ ਉਹਨਾਂ ਮੀਟਿੰਗਾਂ ਨੂੰ ਚੇਅਰ ਕਰਦੇ ਆ, ਹੈੱਡ ਕਰਦੇ ਆ, ਔਰ ਕਈ ਕੈਬਨਿਟ ਮੰਤਰੀ ਨਾਲ ਬੈਠਦੇ ਆ, ਕਈ ਸਟੇਟਾਂ ਦੇ ਮੁੱਖ ਮੰਤਰੀ ਨਾਲ ਬੈਠਦੇ ਆ ਔਰ ਇਹ ਆਯੋਜਨ ਕਰਦੇ ਆ।
ਸਰਕਾਰਾਂ ਵੱਡਾ ਬਜਟ ਕ੍ਰੀਏਟ ਕਰ ਰਹੀਆਂ ਨੇ।
ਮੈਨੂੰ ਲੱਗਦਾ ਵੀ ਇਹ ਸਿੱਖ ਪੰਥ ਦੇ ਆਯੋਜਨਾਂ ਵਾਸਤੇ ਹੀ ਇਹ ਐਸੀ ਗੱਲਾਂ ਮੈਂ ਸੁਣਨ 'ਚ ਆਈਆਂ ਜੋ ਇਹ ਪ੍ਰੋਗਰਾਮ ਹੋਏ। ਜਿਹੜੀ ਇਹ ਆਪ ਜੀ ਨੇ ਹੁਣ ਗੱਲ ਜਿਹੜੀ ਕੀਤੀ ਹੈ ਨਾ ਵੀ ਹੁਣ ਆਪਾਂ ਸ਼ਤਾਬਦੀ ਜਿਹੜੀ ਆ ਰਹੀ ਹੈ ਇਹਨੂੰ ਆਪਾਂ ਕਿਵੇਂ ਮਨਾਈਏ, ਇਹ ਤੋਂ ਪਹਿਲਾਂ ਸਾਨੂੰ ਪਿਛੋਕੜ 'ਚ ਜਾਣਾ ਪੈਣਾ ਵੀ ਪਹਿਲਾਂ ਸ਼ਤਾਬਦੀਆਂ ਆਪਾਂ ਕਿਵੇਂ ਮਨਾਉਂਦੇ ਸੀ।
ਬਿਲਕੁਲ।
ਸੰਨ 99 ਤੋਂ ਪਹਿਲਾਂ ਆਪਾਂ ਸ਼ਤਾਬਦੀਆਂ ਕਿਵੇਂ ਮਨਾਉਂਦੇ ਸੀ। ਗੁਰੂ ਨਾਨਕ ਸਾਹਿਬ ਜੀ ਦਾ 500ਵਾਂ ਪ੍ਰਕਾਸ਼ ਪੁਰਬ ਸੀਗਾ 1969 ਦੇ ਵਿੱਚ।
ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਹੋਈ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਹੋਈ। Mussoorie Shri Guru Nanak 5th century school secondary school ਖੋਲ੍ਹਿਆ ਗਿਆ।
ਬਿਲਕੁਲ।
ਔਰ Rajouri garden Delhi Harkrishan public school ਦੀ ਬ੍ਰਾਂਚ ਖੁੱਲ੍ਹੀ। ਸ਼੍ਰੀ ਗੁਰੂ ਨਾਨਕ ਖਾਲਸਾ ਕਾਲਜ ਦਿੱਲੀ ਖੁੱਲ੍ਹਿਆ। ਔਰ ਬੰਗਾ, ਲੁਧਿਆਣਾ, ਦੇਹਰਾਦੂਨ, ਕਰਨਾਲ, ਹਿੰਦੁਸਤਾਨ ਦੇ ਐਸੇ ਬਹੁਤ ਸਾਰੇ ਸ਼ਹਿਰ ਨੇ ਜਿੱਥੇ ਸਿੱਖ ਪੰਥ ਦਾ ਔਰ ਸਰਕਾਰ ਦਾ ਫੋਕਸ ਐਜੂਕੇਸ਼ਨ ਇੰਸਟੀਟਿਊਸ਼ਨਸ 'ਤੇ ਹੁੰਦਾ ਸੀ। ਔਰ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਤਾਬਦੀ ਮਨਾਈ 300 ਸਾਲਾ ਸੰਨ 1966 ਦੇ ਵਿੱਚ,
66 ਦੇ ਵਿੱਚ
ਸਾਡੇ ਲਾਗੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਦੋ ਖਾਲਸਾ ਕਾਲਜਾਂ ਦੀ ਸਥਾਪਨਾ ਹੋਈ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਤੇ ਦੂਜਾ Guru Gobind Singh Khalsa college for women. ਇਹ ਸਿੱਖ ਐਜੂਕੇਸ਼ਨ ਸੁਸਾਇਟੀ ਨੇ ਇਹ ਖਾਲਸਾ ਕਾਲਜ ਖੋਲ੍ਹੇ ਸੀ। ਹੋਰ ਇੱਕ ਵੱਡੀ ਗੱਲ, ਜਦੋਂ ਸੰਨ 1966 ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਪੁਰਬ ਮਨਾਇਆ ਗਿਆ 300 ਸਾਲਾ, ਫਰੀਦਕੋਟ ਦੇ ਵਿੱਚ ਗਵਰਨਮੈਂਟ ਮੈਡੀਕਲ ਕਾਲਜ ਦੀ ਅਨਾਉਂਸਮੈਂਟ ਗਵਰਨਮੈਂਟ ਆਫ ਇੰਡੀਆ ਨੇ ਕੀਤੀ ਸੀ। ਸੰਨ 1972 ਦੇ ਵਿੱਚ ਉਹ ਕਾਲਜ ਹੋਂਦ ਦੇ ਵਿੱਚ ਆਇਆ। ਸਾਡਾ ਫੋਕਸ ਸਾਰੇ ਦਾ ਸਾਰਾ ਐਜੂਕੇਸ਼ਨ ਦੇ ਵਿੱਚ ਸੀ ਪਹਿਲੀਆਂ ਸ਼ਤਾਬਦੀਆਂ ਦਾ।
ਪਹਿਲੀ ਸ਼ਤਾਬਦੀਆਂ ਦੇ ਵਿੱਚ
ਹੁਣ ਸਾਡਾ ਫੋਕਸ ਵੱਡੇ ਵੱਡੇ ਲੰਗਰ ਲਾਉਣੇ, kirtan darbar ਕਰਾਉਣੇ, ਸ਼ਾਮਿਆਨੇ ਲੈਣੇ, ਵੱਡੇ ਵੱਡੇ ਆਯੋਜਨ ਕਰਨੇ, ਨਗਰ kirtan ਕੱਢਣੇ।
kirtan darbar, ਨਗਰ kirtan, ਚੇਤਨਾ ਮਾਰਚ।
ਸ਼ਤਾਬਦੀਆਂ ਕਿਵੇਂ ਮਨਾਉਣੀਆਂ, ਇਹਦੇ ਉੱਤੇ ਪੰਥ ਨੂੰ ਹੁਣ ਨਵੇਂ ਸਿਰਿਓਂ ਸਮਝਣਾ ਪੈਣਾ ਹੈ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਣਾ ਚਾਹਾਂਗਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਧੰਨਵਾਦ ਕਰਦੇ ਹਾਂ ਗੁਰੂ ਪਾਤਸ਼ਾਹ ਦਾ ਜਿਨ੍ਹਾਂ ਨੇ ਸਾਨੂੰ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਇਆ, ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਸਹੋਤਾ ਜੀ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਉਹ ਡਾਟਾ ਸਾਡੇ ਸਾਹਮਣੇ ਰੱਖਿਆ ਜਿਸ ਡਾਟੇ ਦੇ ਰਾਹੀਂ ਅਸੀਂ ਜਾਗਰੂਕ ਹੋ ਸਕੇ ਹਾਂ। ਸ਼ਤਾਬਦੀਆਂ ਪੰਥ ਵਿੱਚ ਪਹਿਲਾਂ ਵੀ ਮਨਾਈਆਂ ਜਾਂਦੀਆਂ ਸੀ, ਪਰੰਤੂ ਪਹਿਲਾਂ ਸ਼ਤਾਬਦੀਆਂ ਮਨਾਉਣ ਵੇਲੇ ਸਰਕਾਰਾਂ ਦਾ ਕੀ ਯੋਗਦਾਨ ਸੀ ਅਤੇ ਸ਼ਤਾਬਦੀਆਂ ਸਫਲ ਕਿਵੇਂ ਹੁੰਦੀਆਂ ਸੀਗੀਆਂ। ਵੱਡੇ ਵੱਡੇ ਇੰਸਟੀਚਿਊਟ, ਵੱਡੇ ਵੱਡੇ ਕਾਲਜ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੀ ਸਥਾਪਨਾ ਕੀਤੀ ਜਾਂਦੀ ਸੀ ਸ਼ਤਾਬਦੀਆਂ ਦੇ ਉੱਪਰ। ਪਰੰਤੂ ਮੌਜੂਦਾ ਸਮੇਂ ਆ ਕੁਝ ਕੁ ਸਾਲਾਂ ਪਹਿਲਾਂ ਜਿਹੜਾ ਸ਼ਤਾਬਦੀਆਂ ਦਾ ਦੌਰ ਚੱਲਿਆ ਸੀ, ਇਹਨਾਂ ਸ਼ਤਾਬਦੀਆਂ ਦੇ ਅਸੀਂ kirtan darbar ਤੱਕ, ਚੇਤਨਾ ਮਾਰਚ ਤੱਕ, ਵੱਡੇ ਵੱਡੇ ਲੰਗਰਾਂ ਤੱਕ, ਵੱਡੇ ਵੱਡੇ ਨਗਰ ਕੀਰਤਨਾਂ ਤੱਕ ਸੀਮਤ ਰਹਿ ਚੁੱਕੇ ਹਾਂ। ਕੀ ਸੱਚਮੁੱਚ ਇਸ ਤਰ੍ਹਾਂ ਗੁਰੂ ਸਾਹਿਬ ਦਾ ਸੰਦੇਸ਼ ਘਰ ਘਰ ਪਹੁੰਚੇਗਾ? ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਬਤੌਰ ਸਿੱਖ ਚਿੰਤਨ ਵੀ ਨੇ ਕਿ ਆਉਣ ਵਾਲੇ ਸਮੇਂ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਤਾਬਦੀ ਆ ਰਹੀ ਹੈ, ਕਿਵੇਂ ਮਨਾਈ ਜਾਵੇ? ਕੀ ਇਸ ਸ਼ਤਾਬਦੀ ਨੂੰ ਵੀ ਉਹੀ ਕੰਮ ਕੀਤਾ ਜਾਵੇ ਜੋ ਅਸੀਂ ਰੀਤ ਬਣਾ ਕੇ ਚੱਲਦੇ ਆ ਰਹੇ ਹਾਂ, ਨਗਰ kirtan, kirtan darbar, ਚੇਤਨਾ ਮਾਰਚ ਦਾ? ਠੀਕ ਹੈ, ਜ਼ਰੂਰੀ ਹੈ, ਕਰਨੇ ਚਾਹੀਦੇ ਨੇ, ਮੁਬਾਰਕਬਾਦ ਕਰੋ, ਪਰੰਤੂ ਅਸੀਂ ਸੰਸਾਰ ਨੂੰ ਕੀ ਸੁਨੇਹਾ ਦੇ ਰਹੇ ਹਾਂ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। 350 ਸਾਲਾ ਸ਼ਹੀਦੀ ਸ਼ਤਾਬਦੀ ਪੂਰੇ ਜ਼ੋਰ ਲੱਗਿਆ ਪਿਆ, ਸਾਡੀਆਂ ਸੁਪਰੀਮ ਜਥੇਬੰਦੀਆਂ ਵੀ, ਸਾਡੀਆਂ ਸਰਕਾਰਾਂ ਵੀ, ਹਰ ਨਿੱਜੀ ਤੌਰ ਤੇ ਵਿਅਕਤੀ ਵੀ ਚਾਹੁੰਦਾ ਕਿ ਮੈਂ ਸ਼ਤਾਬਦੀ ਮਨਾਵਾਂ।
ਬਿਲਕੁਲ ਬਿਲਕੁਲ।
ਤੁਹਾਡੀ ਕੀ ਰਾਏ ਹੈ ਇੱਥੇ?
ਦੇਖੋ, ਮੈਂ ਇੱਕ ਸ਼ਤਾਬਦੀ ਦੀ ਗੱਲ ਕਰਦਾ ਹਾਂ ਜੋ ਸਿੱਖ ਪੰਥ ਨੇ ਨਹੀਂ ਮਨਾਈ। ਗੱਲ ਸੰਨ 1999 ਦੀ ਹੈ, 1989 ਦੀ। ਭਾਰਤ ਸਰਕਾਰ ਦੇ ਪਹਿਲੇ ਸਿੱਖਿਆ ਮੰਤਰੀ ਹੋਏ ਨੇ ਮੌਲਾਨਾ ਅਬਦੁਲ ਕਲਾਮ ਆਜ਼ਾਦ ਸਾਹਿਬ। ਉਹਨਾਂ ਦੀ ਪਹਿਲੀ ਜਨਮ ਸ਼ਤਾਬਦੀ ਸੀ 1989 ਦੇ ਵਿੱਚ, 99 ਦੇ ਵਿੱਚ। ਉਹਨਾਂ ਦੀ ਜਨਮ ਸ਼ਤਾਬਦੀ ਦੇ ਉੱਤੇ ਭਾਰਤ ਸਰਕਾਰ ਨੇ ਐਜੂਕੇਸ਼ਨ ਦੇ ਉੱਤੇ ਇੱਕ ਫੰਡ ਤਿਆਰ ਕੀਤਾ ਜਿਹਦਾ ਨਾਂ ਸੀ ਮੌਲਾਨਾ ਆਜ਼ਾਦ ਐਜੂਕੇਸ਼ਨ ਫਾਊਂਡੇਸ਼ਨ। ਔਰ ਇਹ ਡਾਕਟਰ ਸਾਹਿਬ ਫੰਡ 5 ਲੱਖ ਰੁਪਏ ਤੋਂ ਸ਼ੁਰੂ ਹੋਇਆ ਸੀ। ਦੋ ਤਿੰਨ ਵੱਡੇ ਕਾਰਪੋਰੇਟ ਹਾਊਸ ਸੀਗੇ ਹਿੰਦੁਸਤਾਨ ਦੇ, ਜਿਵੇਂ Hindustan Levers Limited, Steel Authority of India Limited ਤੇ ਇੱਕ ਦੋ ਹੋਰ ਸੀ।
ਜੀ
ਇਹਦੇ 'ਚ ਰੁਪਈਆ ਸਿਰਫ 12 ਲੱਖ ਇਹਨਾਂ ਕਾਰਪੋਰੇਟ ਹਾਊਸਸ ਤੋਂ ਇਕੱਠਾ ਹੋਇਆ ਸੀ 1989 ਦੇ ਵਿੱਚ। ਸੰਨ 1995 'ਚ ਜਾ ਕੇ ਇਹ ਫੰਡ ਜਿਹੜਾ ਸੀ ਨਾ, ਕਹਿਣ ਨੂੰ ਨਾਂ ਤੇ ਇਹਦਾ ਸੀਗਾ ਮੌਲਾਨਾ ਆਜ਼ਾਦ ਐਜੂਕੇਸ਼ਨ ਫਾਊਂਡੇਸ਼ਨ, ਬਟ ਇਹ ਸਾਰੀ ਘੱਟ ਗਿਣਤੀਆਂ ਲਈ ਸੀ।
ਜੀ
ਕਿਉਂਕਿ ਮੈਂ ਇੱਕ ਘੱਟ ਗਿਣਤੀਆਂ ਦੇ ਉੱਤੇ ਮੇਰੀ ਚਿੰਤਾ ਜ਼ਿਆਦਾ ਰਹਿੰਦੀ ਹੈ, ਇਹਦੀ ਮੈਂ ਸਟੱਡੀ ਜ਼ਿਆਦਾ ਕਰਦਾ ਤੇ ਮੈਂ ਇਹਨਾਂ ਸ਼ਤਾਬਦੀਆਂ ਨੂੰ ਇਹਦੇ ਵਿੱਚੋਂ ਹੀ ਇੱਕ ਗੱਲ ਕੱਢ ਕੇ ਜੋੜਾਂਗਾ ਵੀ ਇਹ ਸ਼ਤਾਬਦੀ ਭਾਰਤ ਸਰਕਾਰ ਨੇ ਇੱਕ ਸ਼ਤਾਬਦੀ ਇੱਦਾਂ ਵੀ ਮਨਾਈ।
ਜੀ ਬਿਲਕੁਲ।
ਔਰ ਸੰਨ 95 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ 25 ਕਰੋੜ ਰੁਪਈਆ ਇਸ ਫੰਡ ਨੂੰ ਪਹਿਲੀ ਕਿਸ਼ਤ ਦਿੱਤੀ ਮੌਲਾਨਾ ਆਜ਼ਾਦ ਨੂੰ।
ਮੌਲਾਨਾ ਆਜ਼ਾਦ ਫਾਊਂਡੇਸ਼ਨ।
ਔਰ ਆਪ ਜੀ ਜਾਣ ਕੇ ਹੈਰਾਨ ਹੋਵੋਗੇ ਵੀ ਕੁਝ ਕੁ ਵਿਸੰਗਤੀਆਂ ਇਸ ਫੰਡ ਦੇ ਵਿੱਚ ਆਈਆਂ, ਕੁਛ ਇਹਦੀਆਂ ਦੁਰਵਰਤੋਂ ਹੋਈਆਂ ਵੀ ਇਹ ਫੰਡ 2022 ਦੇ ਵਿੱਚ ਬੰਦ ਕਰਨਾ ਪਿਆ। 99 ਤੋਂ 5 ਲੱਖ ਰੁਪਈਏ ਨਾਲ ਸ਼ੁਰੂ ਹੋਇਆ ਇਹ ਫੰਡ 2022 ਦੇ ਵਿੱਚ 1362 ਕਰੋੜ ਰੁਪਈਏ ਦਾ ਸੀ।
ਕਿਆ ਬਾਤ।
ਵੀ ਇਹਦੇ ਵਿੱਚ ਤਕਰੀਬਨ ਟੋਟਲ 13 ਲੱਖ ਇਹਦੇ ਬੈਨੀਫਿਸ਼ਰੀ ਸੀਗੇ, ਲਾਭਾਰਥੀ ਸੀ ਇਹਦੇ, ਜਿਹੜੇ ਮਿਨੋਰਟੀ ਦੇ ਬੱਚਿਆਂ ਨੇ ਇਸ ਫੰਡ ਦਾ ਲਾਹਾ ਲਿਆ ਐਜੂਕੇਸ਼ਨ ਦੇ ਵਿੱਚ, ਇਕੱਲੀ ਇੱਕ ਸਕੀਮ ਦੇ ਵਿੱਚ। ਇਹ ਬੜਾ ਵਿਸ਼ਾਲ ਫੰਡ ਸੀ, ਇਹ ਬੜੀ ਵੱਡੀ, ਹਾਂ, ਇਸ ਸਕੀਮ ਦੀ ਬੜੀ ਡਾਈਵਰਸਿਟੀ ਸੀ।
ਇੰਨਾ ਵੱਡਾ ਬਜਟ ਅੱਜ ਵੀ ਤਾਂ ਮੌਜੂਦ ਹੋਵੇਗਾ।
ਕੁਝ ਵਿਸੰਗਤੀਆਂ ਕਰਕੇ ਫੰਡ ਰੋਕਣਾ ਪਿਆ। ਮੋਦੀ ਸਾਹਿਬ ਇਸ ਫੰਡ ਨੂੰ 113 ਕਰੋੜ ਰੁਪਈਆ ਹਰ ਸਾਲ ਦੇ ਰਹੇ ਸੀਗੇ ਲਗਾਤਾਰ। ਤੇ ਜੇ ਇੱਕ ਫੰਡ 5 ਲੱਖ ਤੋਂ ਸ਼ੁਰੂ ਹੋ ਕੇ 1362 ਕਰੋੜ ਤੇ ਪਹੁੰਚ ਸਕਦਾ ਹੈ ਔਰ 13 ਲੱਖ ਬੱਚੇ ਇਹਦੀ ਇੱਕ ਛੋਟੀ ਜਿਹੀ ਸਕੀਮ ਦਾ ਲਾਹਾ ਲੈ ਸਕਦੇ ਹੈ, ਤੇ ਮੈਨੂੰ ਮੇਰੇ ਮਨ ਦੇ ਵਿੱਚ ਇੱਕ ਗੱਲ ਆਈ ਹੈ ਵੀ ਜੇ ਆਪਾਂ ਇਹ ਜਿਹੜੀ 350 ਸਾਲਾ ਸ਼ਤਾਬਦੀ ਹੈ, ਆਪਾਂ ਸਰਕਾਰਾਂ ਤੋਂ ਕਈ ਕਈ ਹਜ਼ਾਰ ਕਰੋੜ ਰੁਪਈਆ ਲਾ ਕੇ ਲੰਗਰ ਔਰ ਨਗਰ ਕੀਰਤਨਾਂ ਤੇ ਲਾ ਬੈਠੇ ਹਾਂ, ਆਪਾਂ ਇੱਕ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਤੇ ਇੱਕ ਫੰਡ ਨਾ ਤਿਆਰ ਕਰ ਸਕਦੇ?
ਬਿਲਕੁਲ, ਕਿਆ ਬਾਤ ਹੈ, ਬਹੁਤ ਖੂਬ।
ਇਹਦੀ ਜ਼ਰੂਰਤ ਕਿਉਂ ਹੈਗੀ ਹੈ? ਕਿਉਂਕਿ ਇੱਕ ਤੇ ਘੱਟ ਗਿਣਤੀ ਦੀ ਜਿੰਨੀਆਂ ਵੀ ਸਕੀਮਾਂ ਚੱਲੀਆਂ, ਸਿੱਖ ਪੰਥ ਉਹਦਾ ਲਾਹਾ ਨਹੀਂ ਲੈ ਸਕਿਆ।
ਬਿਲਕੁਲ,
ਪੰਜਾਬ ਦੇ ਸਾਡੇ ਵੱਡੇ ਤੋਂ ਵੱਡੇ ਜਿਹੜੇ ਸਾਡੇ ਪੋਲੀਟੀਕਲ ਕਲਾਸ 'ਚ ਲੋਕੀ ਬੈਠੇ ਨੇ, ਸਾਡੇ ਸੋਸ਼ਲ ਲੀਡਰ ਨੇ, ਸਾਡੇ ਰਿਲੀਜੀਅਸ ਲੀਡਰ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਪੰਜਾਬ ਐਡੀ ਜਿਹੜੇ ਮਿਨੋਰਿਟੀਜ਼ ਦੇ ਫੰਡ ਦੀ ਹਨੇਰੀ ਆਈ ਸੀ, ਉਹ ਤੋਂ ਕਿਵੇਂ ਵਾਂਝਾ ਰਹਿ ਗਿਆ।
ਦੱਸ ਹੀ ਨਹੀਂ ਪਾ ਰਹੇ।
ਆਪਾਂ ਉਹ 'ਚ ਇੱਕ ਚੂਲ ਵੀ ਨਹੀਂ ਭਰੀ ਡਾਕਟਰ ਸਾਹਿਬ। ਤੇ ਜਿਹੜਾ
ਇਸ ਸ਼ਤਾਬਦੀ ਦੇ ਆਈਏ 350 ਸਾਲਾਂ ਤੇ ਤੁਹਾਡੀ ਕੀ ਰਾਏ ਹੈ
ਮੇਰੀ ਰਾਏ ਇਹੀ ਹੈਗੀ ਹੈ ਵੀ ਆਪਾਂ ਇਹ ਫੰਡ ਤਿਆਰ ਕਰਵਾਈਏ ਗਵਰਨਮੈਂਟ ਆਫ ਇੰਡੀਆ ਤੋਂ। ਇੱਕ ਨਾ government of India the Ministry of Statistics and Programme Implementation, ਇਹ ਇੱਕ ਡਿਪਾਰਟਮੈਂਟ ਹੈ ਜਿਹੜਾ ਅੰਕੜੇ ਦਿੰਦਾ ਸਾਨੂੰ।
ਜੀ?
ਤੁਸੀਂ ਕਿਸੇ ਵੀ ਚੀਜ਼ ਦੇ ਇਹਨਾਂ ਤੋਂ ਸਟੈਟਿਸਟਿਕਸ ਅੰਕੜੇ ਲੈ ਸਕਦੇ ਹੋ। ਇਹਨਾਂ ਦੇ ਇੱਕ ਅੰਕੜੇ ਜੋ ਲੇਟੈਸਟ ਨੇ ਵੀ ਜਿਹੜੇ ਵਰਕ ਪਾਰਟੀਸਪੇਸ਼ਨ ਰੇਟ ਹੈ, ਇਹ ਸਾਰੀਆਂ ਕੌਮਾਂ ਦੀ ਉਹਨਾਂ ਨੇ ਸਟੱਡੀ ਕੀਤੀ ਹੈ, ਰਿਲੀਜੀਅਸ ਕੌਮਾਂ ਦੀ, ਜਿਹਦੇ 'ਚ ਹਿੰਦੂ ਵੀ ਨੇ, ਸਿੱਖ ਨੇ, ਮੁਸਲਿਮ ਭਾਈ ਨੇ, ਕ੍ਰਿਸਚਨ ਨੇ, ਬੋਧੀ ਨੇ, ਜੈਨੀ ਨੇ। ਵਰਕ ਪਾਰਟੀਸਪੇਸ਼ਨ ਰੇਟ ਵੀ ਕਿਹੜੀ ਕੌਮ ਦੇ ਕਿੰਨੇ ਲੋਕੀ ਕੰਮਾਂ ਕਾਜਾਂ ਦੇ ਵਿੱਚ ਲੱਗੇ ਹੋਏ ਨੇ। ਅਨਇੰਪਲੋਇਮੈਂਟ ਰੇਟ,
ਇਹ ਪੂਰਾ ਡਾਟਾ ਤਿਆਰ ਹੈ ਉਹਨਾਂ ਦੇ ਕੋਲ,
ਹਾਂ ਦੇਖੋ, ਵਰਕ ਪਾਰਟੀਸਪੇਸ਼ਨ ਰੇਟ 'ਚ ਸਿੱਖ ਸਭ ਤੋਂ ਥੱਲੇ ਨੇ। ਅਨਇੰਪਲੋਇਮੈਂਟ ਰੇਟ ਇਹ ਵੀ ਸਿੱਖਾਂ ਦਾ ਸਭ ਤੋਂ ਜ਼ਿਆਦਾ ਹੈ, ਸਭ ਤੋਂ ਜ਼ਿਆਦਾ ਬੇਰੁਜ਼ਗਾਰ ਸਿੱਖ ਨੇ। ਇਹ government of India the data ਹੈ, Ministry of Statistics and Programme ਦਾ, ਅੱਜ ਬੋਲ ਰਿਹਾ ਜੀ, ਲੇਟੈਸਟ ਹੈਗਾ।
ਇਹ ਅੱਜ ਵੀ ਬੋਲ ਰਿਹਾ ਡਾਟਾ।
ਸੈਲਫ ਇੰਪਲੋਇਮੈਂਟ ਰੇਟ, ਆਪਣੇ ਜਿਹੜੇ ਸਵੈ ਰੋਜ਼ਗਾਰ ਜਿਹਨੂੰ ਆਪਾਂ ਹਿੰਦੀ 'ਚ ਕਹਿੰਦੇ ਆ, ਇਹਦੇ 'ਚ ਵੀ ਸਿੱਖ ਸਭ ਤੋਂ ਘੱਟ ਨੇ ਸੈਲਫ ਇੰਪਲੋਇਮੈਂਟ ਦੇ ਵਿੱਚ। TFR, total fertility rate, ਇਹਦੇ 'ਚ ਸਿੱਖ ਸਭ ਤੋਂ ਘੱਟ ਨੇ, ਸਿੱਖਾਂ ਦੀ ਆਬਾਦੀ ਸਭ ਤੋਂ ਘੱਟ ਹੋ ਰਹੀ ਹੈ। Recruitment in central government jobs, ਇਹਦੇ ਵਿੱਚ ਵੀ ਸਿੱਖ ਸਭ ਤੋਂ ਘੱਟ ਨੇ। ਇਹ ਸਭ ਤੋਂ ਵੱਡਾ ਚਿੰਤਾ ਦਾ ਮੇਰਾ ਵਿਸ਼ਾ ਹੈਗਾ ਵੀ ਜਦੋਂ ਇਹ ਇਹਨਾਂ ਸਮਾਜਿਕ ਇਹਨਾਂ ਡਾਟਿਆਂ ਦੇ ਵਿੱਚ ਆਪਾਂ ਇਹਨੇ ਥੱਲੇ ਜਾ ਰਹੇ ਹਾਂ, ਸਾਰੀ ਰਿਲੀਜੀਅਸ ਕਲਾਸ ਦੇ ਵਿੱਚ ਸਿੱਖ ਥੱਲੇ ਜਾ ਰਿਹਾ ਹੈ। ਤੇ ਮੋਦੀ ਸਾਹਿਬ ਦੀ ਬੜੀ ਵੱਡੀ ਆਸਥਾ ਹੈ, ਮੇਰਾ ਇਹ ਮੰਨਣਾ ਹੈਗਾ, ਇਹਨੂੰ ਕਿਧਰੇ ਵੀ ਕੋਈ ਰਾਜਨੀਤਿਕ ਗੱਲ ਨਾ ਕੋਈ ਸਮਝੇ, ਵੀ ਉਹ ਜਦੋਂ ਸ਼ਤਾਬਦੀਆਂ ਮਨਾਉਂਦੇ ਆ ਤੇ ਮੈਂ ਦੇਖਦਾ ਹੈਗਾ ਵੀ ਉਹ ਇੱਕ ਸਾਡੇ ਲਈ ਇੱਕ ਐਸਾ ਫੰਡ ਤਿਆਰ ਕਰਨ ਔਰ ਉਹ ਡੈਡੀਕੇਟ ਹੋਵੇ ਸਿੱਖ ਬੱਚਿਆਂ ਲਈ, only for Sikh children, only for Sikh children, ਪੂਰੇ ਹਿੰਦੁਸਤਾਨ ਦੇ ਸਾਰੇ ਸਿੱਖ ਬੱਚਿਆਂ ਤੇ ਡੈਡੀਕੇਟ ਹੋਵੇ ਔਰ ਇਹਦੀ ਸ਼ੁਰੂਆਤ 350 ਕਰੋੜ ਤੇ ਕੀਤੀ ਜਾਵੇ।
ਸਿੱਖ ਬੱਚਿਆਂ ਵਾਸਤੇ, ਕਿਆ ਬਾਤ।
350 ਸਾਲਾ ਹੈਗਾ, 350 ਕਰੋੜ ਦਾ ਇੱਕ ਫੰਡ ਭਾਰਤ ਸਰਕਾਰ ਤੋਂ ਆਪਾਂ ਸਾਰੇ ਡਿਮਾਂਡ ਕਰੀਏ। ਮੈਂ ਤੇ ਕਹਾਂਗਾ ਵੀ ਜਿੰਨੀਆਂ ਵੀ ਸਾਡੀਆਂ ਰਿਲੀਜੀਅਸ ਜਥੇਬੰਦੀਆਂ ਨੇ, gurdwara ਕਮੇਟੀਆਂ ਨੇ, ਇਹਦੇ ਉੱਤੇ ਇਸ ਗੱਲ ਦੇ ਉੱਤੇ ਵਿਚਾਰ ਕਰਨ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਣਾ ਚਾਹਾਂਗਾ। ਤੁਸੀਂ 350 ਕਰੋੜ ਦੀ ਗੱਲ ਕੀਤੀ ਹੈ, ਸੈਂਟਰ ਸਰਕਾਰ ਤੋਂ ਅਸੀਂ ਮੰਗ ਕਰੀਏ, ਪਰੰਤੂ ਜਿਹੜਾ ਡਾਟਾ ਤੁਸੀਂ ਸਾਡੇ ਸਾਹਮਣੇ ਅੱਜ ਪੇਸ਼ ਕੀਤਾ ਹੈ, ਕਰੋੜਾਂ ਦਾ ਡਾਟਾ ਸਾਨੂੰ ਸੈਂਟਰ ਸਰਕਾਰ ਦੇ ਰਹੀ ਹੈ, ਮਿਨੋਰਟੀਜ਼ ਦੇ ਰਹੀ ਹੈ, ਸਿੱਖ ਹਰ ਪੱਖੋਂ ਥੱਲੇ ਜਾ ਰਹੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਕੀ ਕਾਰਨ ਹੈ? ਉਹਨਾਂ ਕੋਲ ਇਨਫੋਰਮੇਸ਼ਨ ਨਹੀਂ ਆ ਰਹੀ? ਕੀ ਉਹਨਾਂ ਨੂੰ ਪਤਾ ਨਹੀਂ ਸਕੀਮਾਂ ਦਾ? ਕੀ ਸਰਕਾਰਾਂ ਸਕੀਮਾਂ ਭੇਜ ਰਹੀਆਂ ਨੇ, ਉਹਨਾਂ ਤੱਕ ਪਹੁੰਚ ਹੀ ਨਹੀਂ ਰਹੀਆਂ ਹੈਗੀਆਂ? ਜੇਕਰ 350 ਸਾਲਾਂ ਵੀ ਫੰਡ ਤਿਆਰ ਕਰ ਦਿੱਤਾ, ਕੀ ਸਕੀਮਾਂ ਪਹੁੰਚਣਗੀਆਂ?
ਦੇਖੋ, ਇਹਦਾ ਨਾ ਥੋੜ੍ਹਾ ਜਿਹਾ ਜਵਾਬ ਜਿਹੜਾ ਇਹਦਾ ਹੈਗਾ ਥੋੜ੍ਹਾ ਜਿਹਾ ਰਾਜਨੀਤਿਕ ਵੀ ਹੈ। ਮੈਂ ਆਪ ਜੀ ਦੀ ਇਜਾਜ਼ਤ ਹੋਵੇ ਤਾਂ ਮੈਂ ਦੇਵਾਂ ਵੀ ਜਦੋਂ ਭਾਰਤ ਸਰਕਾਰ ਨੇ ਸਕੀਮਾਂ ਸ਼ੁਰੂ ਕੀਤੀਆਂ ਨਾ, ਤੇ ਪੰਜਾਬ ਨੂੰ ਇਹ ਕਹਿ ਕੇ ਬਾਹਰ ਰੱਖਿਆ ਗਿਆ ਵੀ ਇੱਥੇ ਜਿਹੜੇ ਸਿੱਖ ਨੇ ਉਹ ਬਹੁ ਸੰਖਿਅਕ ਨੇ,
ਜੀ ਬਿਲਕੁਲ, ਬੋਲਣ ਵਾਲਾ ਕੋਈ ਨਹੀਂ ਸੀਗਾ।
ਉਹ ਪਤਾ ਹੀ ਨਹੀਂ ਸੀਗਾ।
ਪਰੰਤੂ ਕੇਰਲਾ 'ਚ ਜੇਕਰ ਈਸਾਈਆਂ ਦੀ ਗੱਲ ਕੀਤੀ ਜਾਵੇ,
ਬਹੁਤ ਬਹੁਤ ਸਾਰੇ ਉਹ ਸਕੀਮਾਂ ਪੰਜਾਬ ਨੂੰ ਦਿੱਤੀਆਂ ਜਿਹੜੀਆਂ ਛੋਟੇ ਪੱਧਰ ਦੀਆਂ, ਸਕੂਲ ਲੈਵਲ ਦੀਆਂ, ਪ੍ਰੀ ਮੈਟ੍ਰਿਕ, ਪੋਸਟ ਮੈਟ੍ਰਿਕ, ਇਸ ਲੈਵਲ ਦੀਆਂ ਜਿਹੜੀਆਂ ਸਕੀਮਾਂ ਸੀ।
ਪਰੰਤੂ ਕੇਰਲਾ ਦੇ ਵਿੱਚ ਈਸਾਈਆਂ ਨੂੰ ਤਾਂ ਦਿੱਤੀਆਂ ਗਈਆਂ ਸਕੀਮਾਂ, ਕੀ ਉੱਥੇ ਉਹ ਬਹੁ ਗਿਣਤੀ ਨਹੀਂ ਸੀਗੇ?
ਬੜੇ ਈਸਾਈ ਬਹੁ ਗਿਣਤੀ ਸੀਗੇ ਈਸਾਈ।
ਉੱਥੇ ਕਿਉਂ ਸਕੀਮਾਂ ਚਲੀਆਂ ਗਈਆਂ?
ਇਹ ਸਿੱਖਾਂ ਦਾ ਅਵੇਸਲਾਪਨ ਹੈ, ਸਾਡੇ ਲੀਡਰਾਂ ਦਾ ਅਵੇਸਲਾਪਨ ਹੈ ਔਰ ਵੀ ਕਿਉਂ ਸਰਕਾਰ ਨੇ ਇਹ ਕੀਤਾ। ਔਰ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਨਵੇਂ ਸਿਰਿਓਂ, ਮੈਨੂੰ ਆਪ ਜੀ ਦੀ ਇਜਾਜ਼ਤ ਹੋਵੇ ਤੇ ਇਹ ਸੁਰਜੀਤ ਪਾਤਰ ਜੀ ਦੇ ਇੱਕ ਮੈਨੂੰ ਚੰਦ ਲਾਈਨਾਂ ਅਕਸਰ ਯਾਦ ਆਉਂਦੀਆਂ ਹੈ ਵੀ ਸੋਚਦੇ ਹਾਂ ਨਵਾਂ ਇੱਕ ਰਾਹ ਅਪਣਾ ਲਈਏ, ਸੋਚਦੇ ਹਾਂ ਨਵਾਂ ਇੱਕ ਰਾਹ ਅਪਣਾ ਲਈਏ, ਸੋਚਦੇ ਹਾਂ ਇੱਕ ਨਵਾਂ ਸੁਪਨਾ ਸਜਾ ਲਈਏ, ਕਿੰਨਾ ਚਿਰ ਰਾਹ ਪੁਰਾਣੇ ਚੱਲਦੇ ਰਹਾਂਗੇ, ਰੁਕੀ ਹੋਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰੀ ਚੱਲ ਪਏ, ਇੱਕ ਵਾਰੀ ਚੱਲ ਪਏ ਤੇ ਫਿਰ ਵਗਦੇ ਰਹਾਂਗੇ, ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਤਾਂ ਜੁਗਨੂ ਹੀ ਸਹੀ, ਜਾਗਦੇ ਰਹਾਂਗੇ, ਜਗਾਉਂਦੇ ਰਹਾਂਗੇ।
ਬਿਲਕੁਲ ਮੰਨ ਲਈਏ, ਕਿਆ ਬਾਤ, ਧੱਕੇ ਦੇ ਲੋੜ ਹੈ, ਕਿਆ ਬਾਤ ਹੈ, ਬਹੁਤ ਖੂਬ, ਜਗਾਉਂਦੇ ਰਹਾਂਗੇ, ਬਹੁਤ ਖੂਬ।
ਹਾਂਜੀ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੋਈ ਡਾਟਾ ਸੁਣ ਕੇ ਸਾਡੇ ਇੱਥੇ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਸਹੋਤਾ ਪਾਸੋਂ। ਕਿੰਨਾ ਕੁ ਸਾਨੂੰ ਸਰਕਾਰਾਂ ਦੇ ਰਹੀਆਂ ਨੇ। ਸੈਂਟਰ ਸਰਕਾਰ ਦੀ ਗੱਲ ਕੀਤੀ ਜਾਵੇ, ਸਟੇਟ ਗਵਰਨਮੈਂਟ ਦੀ ਗੱਲ ਕੀਤੀ ਜਾਵੇ, ਪਰੰਤੂ ਜਿਹੜੇ ਮਿਨੋਰਟੀ 'ਚ ਗਿਣੇ ਜਾਂਦੇ ਨੇ ਸਾਡੀਆਂ ਕੌਮਾਂ, ਸਿੱਖ ਪੰਥ ਦੀ ਜੇਕਰ ਗੱਲ ਕੀਤੀ ਜਾਵੇ, ਘੱਟ ਗਿਣਤੀ 'ਚ ਗਿਣੀ ਜਾਂਦੀ ਹੈ।
ਕੌਣ ਉਹਨਾਂ ਤੱਕ ਇਹ ਸਾਰੀਆਂ ਪਾਲਿਸੀ ਪਹੁੰਚਾਵੇਗਾ, ਕੌਣ ਇਹ ਸਾਰੀਆਂ ਸਕੀਮਾਂ ਪਹੁੰਚਾਵੇਗਾ? ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਸਾਡੇ ਧਾਰਮਿਕ ਆਗੂ, ਸਾਡੀਆਂ ਸਭਾ ਸੁਸਾਇਟੀਆਂ ਦੇ ਨੁਮਾਇੰਦੇ ਸੱਜਣ, ਪਤਵੰਤੇ ਸੱਜਣ, ਜਿਨ੍ਹਾਂ ਦੇ ਕੋਲੇ ਵਾਗਡੋਰ ਹੈ, ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਘਰ ਘਰ ਪਹੁੰਚਾ ਰਹੇ ਹਾਂ। ਕੋਸ਼ਿਸ਼ ਕਰੀਏ ਆਉਣ ਵਾਲੇ ਨੌਜਵਾਨਾਂ ਤੱਕ, ਉਹਨਾਂ ਬੱਚਿਆਂ ਤੱਕ ਵੀ ਜਿਹੜੇ ਵਿੱਦਿਆ ਗ੍ਰਹਿਣ ਕਰਨਾ ਚਾਹੁੰਦੇ ਨੇ, ਖਾਸ ਕਰਕੇ ਮੈਂ ਮਿਨੋਰਟੀ ਦੀ ਗੱਲ ਕਰਾਂ, sikh community ਦੀ ਗੱਲ ਕਰਾਂ, ਸਾਡੇ ਧਾਰਮਿਕ ਆਗੂ, ਸਾਡੇ ਧਾਰਮਿਕ ਸਿੱਖ ਰਾਜਨੀਤਿਕ ਆਗੂ ਕੋਸ਼ਿਸ਼ ਕਰਨ ਇਹਨਾਂ ਸਕੀਮਾਂ ਨੂੰ ਵੀ ਉਹਨਾਂ ਬੱਚਿਆਂ ਤੱਕ ਪਹੁੰਚਾਉਣ ਤਾਂ ਜੋ ਬੱਚੇ ਵਿੱਦਿਆ ਤੋਂ ਹੀਣੇ ਨਾ ਰਹਿ ਸਕਣ। 350 ਸਾਲਾਂ ਤੇ ਆਈਏ, ਤੁਸੀਂ ਆਖਿਆ ਕਿ ਇੱਕ 350 ਕਰੋੜ ਫੰਡ ਰੇਸ ਕੀਤਾ ਜਾਵੇ, ਗਵਰਨਮੈਂਟ ਤੋਂ ਕੀਤਾ ਜਾਵੇ, ਉਹ ਫੰਡ ਦੀ ਕੀ ਰੂਪਰੇਖਾ ਹੋਵੇਗੀ ਤੁਹਾਡੇ ਨਜ਼ਰ 'ਚ?
ਇਸ ਤੋਂ ਪਹਿਲਾਂ ਨਾ ਮੈਂ ਆਪ ਜੀ ਨੂੰ ਦੱਸਾਂ ਵੀ ਜਿਵੇਂ ਸਾਡੇ ਧਾਰਮਿਕ ਸੰਸਥਾਵਾਂ ਨੇ ਹਰ ਸ਼ਹਿਰ ਦੇ ਵਿੱਚ, ਸਿੰਘ ਸਭਾਵਾਂ ਨੇ, ਇਹਦੇ ਨਾਲ ਨਾਲ ਨਾ ਸਿੱਖ NGOs ਵੀ ਹੈਗੀਆਂ।
ਬਿਲਕੁਲ।
ਹਿੰਦੁਸਤਾਨ ਦੇ ਹਰ ਸੂਬੇ ਦੇ ਵਿੱਚ ਸਿੱਖ NGOs ਉਹ ਆਪਣੇ ਵਸੀਲਿਆਂ ਨਾਲ, ਆਪਣੇ ਦਸਵੰਧ ਨਾਲ ਸਿੱਖ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰ ਰਹੀਆਂ।
ਪੜ੍ਹਾਉਣ ਬੜਾ ਕੁਝ ਕੀਤਾ ਜਾ ਰਿਹਾ ਉਹਨਾਂ ਵੱਲੋਂ,
ਬੜਾ ਕੁਝ ਕੀਤਾ ਜਾ ਰਿਹਾ, ਪਰ ਉਹਨਾਂ NGOs ਨੂੰ ਵੀ ਇਹ ਘੱਟ ਗਿਣਤੀ ਸਰਕਾਰ ਦੀ ਸਕੀਮਾਂ ਤੱਕ ਉਹਨਾਂ ਦੀ ਪਹੁੰਚ ਅਜੇ ਤੱਕ ਨਹੀਂ ਬਣੀ।
ਨਹੀਂ ਬਣੀ।
ਇਹ ਇੱਕ ਤੇ ਸਾਡੇ ਇਹ ਕੋਸ਼ਿਸ਼ ਹੈਗੀ ਹੈ ਸਾਡੇ 300 ਸਾਲਾਂ ਤੇ ਵੀ ਅਸੀਂ ਇਹ ਸਾਰੇ NGOs ਨੂੰ ਮੋਬਿਲਾਈਜ਼ ਕਰਾਂਗੇ ਔਰ ਮੋਬਿਲਾਈਜ਼ ਕਰਕੇ ਉਹਨਾਂ ਦੇ ਵਿੱਚ ਇੱਕ ਸੰਦੇਸ਼ ਰੱਖਾਂਗੇ ਔਰ ਉਹਨਾਂ ਨੂੰ ਉਹਨਾਂ ਦਾ ਇੱਕ ਗਠਬੰਧਨ ਤਿਆਰ ਕਰਾਂਗੇ, ਕਿਉਂਕਿ ਇਹ ਜਿੰਨੇ ਵੀ ਘੱਟ ਗਿਣਤੀ ਸਕੀਮਾਂ ਦੇ ਸਰਕਾਰਾਂ ਦੇ ਸੰਦੇਸ਼ ਨੇ ਔਰ ਕੰਮ ਨੇ, ਇਹ ਮੇਰਾ ਮੰਨਣਾ ਹੈਗਾ ਵੀ ਇਹ NGOs ਦੇ ਮਾਰਫਤ ਬੜੇ ਸੌਖੇ ਉਹ ਸਮਾਜ ਤੱਕ ਜਾ ਸਕਦੇ ਆ, ਉੱਥੇ ਤੱਕ ਅਸੀਂ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਬਹੁਤ ਖੂਬ। ਸੰਸਾਰ ਤੱਕ ਜਾ ਸਕਦੇ ਨੇ, ਸਮਾਜ ਤੱਕ ਜਾ ਸਕਦੇ ਨੇ, ਬਿਲਕੁਲ। ਇੱਕ ਹੋਰ ਵੀ ਕਾਰਜ ਕੀਤਾ ਜਾ ਸਕਦਾ ਸਹੋਤਾ ਸਾਹਿਬ, ਜੇਕਰ ਸਾਡੀਆਂ ਧਾਰਮਿਕ ਜਥੇਬੰਦੀਆਂ, ਸਾਡੀਆਂ ਸਭਾ ਸੁਸਾਇਟੀਆਂ, ਸਾਡੇ ਸਾਰੇ ਗੁਰੂ ਘਰ, ਭਾਵੇਂ ਸਿੰਘ ਸਭਾ ਨੇ ਭਾਵੇਂ ਇਤਿਹਾਸਕ ਨੇ, ਉਹ ਆਪਣੇ ਆਪਣੇ ਤੌਰ ਤੇ, ਨਿੱਜੀ ਤੌਰ ਤੇ ਆਪਣੇ ਆਪਣੇ ਗੁਰੂ ਘਰਾਂ ਵਿੱਚ ਕੋਈ ਇਹੋ ਜਿਹੇ ਕੈਂਪ ਸਥਾਪਿਤ ਕਰਨ ਜਿੱਥੇ ਇੱਕ ਵਿੰਗ ਸਥਾਪਿਤ ਕੀਤਾ ਜਾਵੇ, ਇੱਕ ਸੈੱਲ ਸਥਾਪਿਤ ਕੀਤਾ ਜਾਵੇ, ਜਿੱਥੇ ਪ੍ਰੋਪਰ ਇਹਨਾਂ ਸਕੀਮਾਂ ਦੀ ਇਨਫੋਰਮੇਸ਼ਨ ਦਿੱਤੀ ਜਾ ਸਕੇ।
ਨਹੀਂ ਹੁੰਦਾ ਹੈ ਜੀ, ਜਿਵੇਂ ਦਿੱਲੀ gurdwara ਮੈਨੇਜਮੈਂਟ ਕਮੇਟੀ ਨੇ ਆਪਣਾ ਇੱਕ ਮਿਨੋਰਿਟੀ ਵਿੰਗ ਅਲੱਗ ਤੋਂ ਬਣਾਇਆ ਹੋਇਆ, ਉਹ ਟਾਈਮ ਟੂ ਟਾਈਮ ਜਦੋਂ ਨਹੀਂ ਕਰਦੇ ਹੈ, ਉਹ ਬਕਾਇਦਾ ਕੈਂਪ ਵੀ ਲਾਉਂਦੇ ਹੈ ਔਰ ਬੱਚਿਆਂ ਨੂੰ ਜਾਣਕਾਰੀ ਦਿੰਦੇ ਹੈ।
ਉਹ ਸੰਗਤ ਤੱਕ ਪਹੁੰਚ ਨਹੀਂ ਕਰ ਪਾ ਰਹੀਆਂ ਕੁਝ ਜਥੇਬੰਦੀਆਂ। ਬਹੁਤ ਖੂਬ।
ਐਸੇ ਹਰ ਸ਼ਹਿਰ ਦੇ ਵਿੱਚ ਐਸੇ ਵਿੰਗ ਹੋਣੇ ਚਾਹੀਦੇ। ਆਪ ਜੀ ਦਾ ਅੱਛਾ ਸੁਝਾਅ ਹੈਗਾ ਵੀ ਹਿੰਦੁਸਤਾਨ ਦੇ ਹਰ ਸ਼ਹਿਰ ਦੇ ਵਿੱਚ ਐਸੇ ਮਿਨੋਰਿਟੀ ਵਿੰਗ ਬਣਨ ਔਰ ਟਾਈਮ ਟੂ ਟਾਈਮ ਜਾ ਕੇ ਸਰਕਾਰਾਂ ਦੇ ਦਰਵਾਜ਼ੇ 'ਤੇ ਨੌਕ ਕਰਨ ਵੀ ਭਾਈ ਇਹ ਚੀਜ਼ ਸਾਨੂੰ ਨਹੀਂ ਮਿਲੀ ਔਰ ਇਹ ਸਾਨੂੰ ਦਿਓ ਤੇ ਸਾਨੂੰ ਪ੍ਰੋਵਾਈਡ ਕਰਾਈ ਜਾਵੇ।
ਪ੍ਰੋਵਾਈਡ ਕਰਾਈ ਜਾਵੇ। 350 ਸਾਲਾਂ ਤੇ ਸਮਾਂ ਆਪਣੇ ਕੋਲ ਬੜਾ ਸੀਮਤ ਹੈ। ਤੁਸੀਂ ਬੜਾ ਵੱਡਾ ਇੱਕ ਡਾਟਾ ਸਾਡੇ ਸਾਹਮਣੇ ਪੇਸ਼ ਕਰ ਦਿੱਤਾ। ਮੈਨੂੰ ਲੱਗਦਾ ਇਸ ਪ੍ਰੋਗਰਾਮ ਦੇ ਜ਼ਰੀਏ ਸਾਡੇ ਧਾਰਮਿਕ ਆਗੂ ਸੁਚੇਤ ਹੋ ਜਾਣ, ਸਾਡੇ ਉਹ ਪਤਵੰਤੇ ਸੱਜਣ ਜਿਨ੍ਹਾਂ ਦੇ ਕੋਲ ਫਿਕਰ ਹੈ, ਜਿਨ੍ਹਾਂ ਦੇ ਕੋਲ ਜ਼ਿੰਮੇਵਾਰੀ ਹੈ, 350 ਸਾਲਾਂ ਮਨਾਉਣਾ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹ ਮਨੁੱਖਤਾ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਘਰ ਘਰ ਕਰਨੀ ਹੈ। ਅਸੀਂ ਕਿਵੇਂ ਇਹ 350 ਸਾਲਾਂ ਨੂੰ ਸਦੀਵ ਕਾਲ ਮਨੁੱਖਤਾ ਤੱਕ ਲੈ ਕੇ ਜਾਈਏ, ਯਾਦ ਰਵੇ।
ਦੇਖੋ, ਜਿਵੇਂ ਆਪ ਜੀ ਨੂੰ ਮੈਂ ਦੱਸਿਆ ਵੀ ਇੱਕ ਯੋਜਨਾ 1989 ਚ ਸ਼ੁਰੂ ਹੋਈ ਔਰ 2022 ਤੱਕ ਚਲੀ। ਮੈਨੂੰ ਲੱਗਦਾ ਜੇ ਇਸ ਯੋਜਨਾ ਤੋਂ ਕਿਸੇ ਘਰ ਦਾ ਚਿਰਾਗ ਜਲਿਆ ਹੋਏਗਾ, ਬੱਚਾ ਪੜ੍ਹਿਆ ਹੋਏਗਾ, ਉਹਨੇ ਇਸ ਯੋਜਨਾ ਨੂੰ ਯਾਦ ਰੱਖਿਆ ਹੋਏਗਾ।
ਕਿਆ ਬਾਤ ਹੈ, ਬਿਲਕੁਲ।
ਤੇ ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਇੱਕ ਕਾਰਪਸ ਫੰਡ ਤਿਆਰ ਕਰਾਂਗੇ ਔਰ ਉਹ ਕਾਰਪਸ ਫੰਡ ਅਸੀਂ ਰਵਾਂਗੇ ਨਹੀਂ ਰਵਾਂਗੇ, ਸਰਕਾਰਾਂ ਰਹਿਣਗੀਆਂ ਨਹੀਂ ਰਹਿਣਗੀਆਂ, ਇਹ ਕਮੇਟੀ, ਉਹ ਫੰਡ ਰਹੇਗਾ, ਉਹ ਕਿੰਨੇ ਸਿੱਖ ਬੱਚੇ ਵਿੱਦਿਆ ਗ੍ਰਹਿਣ ਕਰਨਗੇ।
ਪਰੰਤੂ ਫੰਡ ਰਹੇਗਾ, ਜਿਹਦੇ ਦਾ ਪਤਾ ਨਹੀਂ ਕਿੰਨੇ ਸਿੱਖ ਬੱਚੇ ਵਿੱਦਿਆ ਗ੍ਰਹਿਣ ਕਰ ਸਕਦੇ ਨੇ।
ਔਰ ਜਦ ਜਦ ਉਹ ਫੰਡ ਘਰ 'ਚ ਪਹੁੰਚੇਗਾ, ਸਕੂਲਾਂ 'ਚ ਪਹੁੰਚੇਗਾ, ਇਹ ਸ਼ਤਾਬਦੀ ਦਸ਼ਕਾਂ ਤੱਕ ਮਨਾਉਂਦੀ ਜਾਈ ਰਹੇਗੀ।
ਬਿਲਕੁਲ,
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸੰਦੇਸ਼ ਹੈਗਾ, ਇੱਕ ਸੋਸ਼ਲ ਜਸਟਿਸ ਦਾ ਸੰਦੇਸ਼ ਸੀਗਾ। ਇਹ ਜਸਟਿਸ ਤਾਂ ਹੀ ਹੈਗਾ। ਇੱਕ ਨਾ ਮੈਂ ਦੱਸਾਂ ਵੀ ਸਰਕਾਰ ਦੇ ਵਿੱਚ ਜਦੋਂ ਆਪਾਂ ਹਿੰਦੀ ਦੇ ਅਖਬਾਰ ਔਰ ਹਿੰਦੀ 'ਚ ਗੱਲ ਸਰਕਾਰ ਜਦ ਕਰਦੀ ਹੈ ਤੇ ਇੱਕ ਅੰਤਿਓਦਿਆ ਵਰਡ ਯੂਜ਼ ਕਰਦੇ। ਅੰਤਿਓਦਿਆ ਮਤਲਬ ਇਹ ਜਿਹੜਾ ਅੰਤਿਮ ਛੋਰ 'ਤੇ ਵਿਅਕਤੀ ਬੈਠਾ ਉਹਦੇ ਤੱਕ ਸਾਡੀ ਗੱਲ ਪਹੁੰਚੇ, ਸਾਡਾ ਸੁਨੇਹਾ ਪਹੁੰਚੇ, ਸਾਡੀ ਖੁਰਾਕ ਪਹੁੰਚੇ। ਤੇ ਇਹ ਅੰਤਿਓਦਿਆ ਦਾ ਇੱਕ ਪਾਰਟ ਜਿਹੜਾ ਹੈਗਾ ਇਸ ਫੰਡ ਨੂੰ ਬਣਾਈਏ ਕਿ ਜਿਹੜੇ ਬੱਚੇ ਸਾਡੇ ਪੜ੍ਹ ਨਹੀਂ ਪਾ ਰਹੇ, ਹਾਇਰ ਐਜੂਕੇਸ਼ਨ ਦੇ ਵਾਂਝੇ ਰਹਿ ਜਾ ਰਹੇ ਨੇ, ਉਹ ਇਸ ਫੰਡ ਤੋਂ ਅਸੀਂ ਪੜ੍ਹਾਈਏ ਔਰ ਬੱਚੇ 20-30 ਸਾਲਾਂ ਤੱਕ ਯਾਦ ਕਰਨਗੇ ਵੀ ਇਹ ਸ਼ਤਾਬਦੀ ਮਨਾਈ ਗਈ ਸੀ।
ਉਹ ਬਿਲਕੁਲ, ਕਿਆ ਬਾਤ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਸਹੋਤਾ ਜੀ ਦਾ ਦਰਦ ਹੈ ਪੰਥ ਪ੍ਰਤੀ ਕਿ ਸਾਡੀ ਕੌਮ ਦੇ ਵਿੱਚ ਕੋਈ ਬੱਚਾ ਅਨਪੜ੍ਹ ਨਾ ਰਵੇ ਤੇ ਕੋਈ ਬੱਚਾ ਬੇਰੋਜ਼ਗਾਰ ਨਾ ਰਵੇ।
ਔਰ
ਮੇਰੇ ਹੱਥ ਜੋੜ ਕੇ ਬੇਨਤੀ ਹੈ, ਆਓ ਇਕੱਠੇ ਹਮਲਾ ਮਾਰੀਏ। ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਬੜਾ ਸੋਹਣਾ ਨੇ ਇੱਕ ਵਰਡ ਦਿੱਤਾ ਅੱਜ ਸਾਡੇ ਪੰਥ ਨੂੰ, ਇੱਕ ਕਾਰਪਸ ਫੰਡ ਕ੍ਰੀਏਟ ਕੀਤਾ ਜਾਵੇ ਜਿਸ ਫੰਡ ਦੇ ਜ਼ਰੀਏ ਆਉਣ ਵਾਲੇ ਬੱਚੇ, ਮੌਜੂਦਾ ਸਮੇਂ ਨੌਜਵਾਨ ਉੱਚ ਵਿੱਦਿਆ ਗ੍ਰਹਿਣ ਕਰਕੇ ਉੱਚੇ ਅਹੁਦਿਆਂ ਤੇ ਬੈਠ ਕੇ ਸਮਾਜ ਦਾ ਭਲਾ ਕਰ ਸਕਣ, ਸੰਸਾਰ ਦਾ ਭਲਾ ਕਰ ਸਕਣ। ਸੋ ਤਾਂ ਸਾਹਿਬ ਤੁਹਾਡੀ ਸੋਚ ਨੂੰ ਸਲਾਮ ਹੈ, ਤੁਹਾਡੇ ਦਰਦ ਨੂੰ ਸਲਾਮ ਹੈ, ਜਿਹੜਾ ਦਰਦ ਤੁਸੀਂ ਸਾਡੀ ਸੰਗਤਾਂ ਨਾਲ ਸਾਂਝਾ ਕੀਤਾ ਹੈ। ਸੱਚਮੁੱਚ ਗੁਰੂ ਕਿਰਪਾ ਕਰੇ, ਅਸੀਂ ਸ਼ਤਾਬਦੀਆਂ ਦੇ ਬੜੇ ਵੱਡੇ ਕਰੋੜਾਂ ਰੁਪਏ ਖਰਚ ਕਰ ਦੇਣਾ, ਪਰੰਤੂ ਜਿਹੜਾ ਤੁਸੀਂ ਆਹ ਸਕੀਮ ਦੱਸੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜੇਕਰ ਯਾਦ ਬਣਾਉਣਾ ਚਾਹੁੰਦੇ ਹੋ ਤੇ ਉਹ ਯਾਦ ਜੁੱਗਾਂ ਜੁੱਗਾਂ ਤੱਕ ਯਾਦ ਰਵੇ, ਇੱਕ ਕਾਰਪਸ ਫੰਡ ਕ੍ਰੀਏਟ ਕਰਕੇ ਅਸੀਂ ਉਸ ਫੰਡ ਦੇ ਜ਼ਰੀਏ ਆਪਣੇ ਪਨੀਰੀ ਨੂੰ, ਆਪਣੇ ਬੱਚਿਆਂ ਨੂੰ ਐਜੂਕੇਟ ਕਰ ਸਕੀਏ, ਕਿਉਂਕਿ ਸਾਨੂੰ ਸਭ ਨੂੰ ਪਤਾ ਹੈ ਜਿਸ ਕੌਮ ਦੇ, ਜਿਸ ਦੇਸ਼ ਦੇ ਬੱਚੇ ਐਜੂਕੇਟਡ ਹੋ ਜਾਂਦੇ ਨੇ, ਉਹ ਦੇਸ਼, ਉਹ ਕੌਮ ਸਦੀਵ ਚੜ੍ਹਦੀ ਕਲਾ ਵੱਲ ਜਾਂਦੀ ਹੈ।
ਬਿਲਕੁਲ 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 ਜਾਂਦੀ ਹੈ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਲਕ ਅੱਗੇ ਅਰਦਾਸ ਤੁਹਾਨੂੰ ਤੰਦਰੁਸਤੀ ਬਖਸ਼ੇ ਮਾਲਕ, ਦੇਹ ਅਰੋਗਤਾ ਬਖਸ਼ਿਸ਼ ਕਰੇ। ਜਿਹੜਾ ਡਾਟਾ ਤੁਸੀਂ ਲੈ ਕੇ ਆ ਰਹੇ ਹੋ, ਪੰਥ ਦੇ ਨੌਜਵਾਨਾਂ ਨੂੰ, ਪੰਥ ਦੇ ਆਗੂਆਂ ਨੂੰ ਸੁਚੇਤ ਕਰ ਰਹੇ ਹੋ, ਸਮੇਂ ਦੀਆਂ ਸਰਕਾਰਾਂ ਨੂੰ ਸੁਚੇਤ ਕਰ ਰਹੇ ਹੋ, ਗੁਰੂ ਕਿਰਪਾ ਕਰੇ ਡਾਟਾ ਨਿਰੰਤਰ ਤੁਹਾਡੇ ਵੱਲੋਂ ਤਿਆਰ ਹੁੰਦਾ ਰਹੇ, ਪਲ ਪਲ ਤੁਸੀਂ ਅਗਵਾਈ ਕਰਦੇ ਰਹੋ, ਦਰਵਾਜ਼ਾ ਖੜਕਾਉਂਦੇ ਰਹੀਏ, ਕੋਈ ਤਾਂ ਸੁਚੇਤ ਹੋਵੇਗਾ ਗੁਰੂ ਨੂੰ ਮੁਹੱਬਤ ਕਰਨ ਵਾਲਾ।
ਕੋਈ ਤਾਂ ਜ਼ਰੂਰ, ਬਿਲਕੁਲ ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਸਹੋਤਾ ਜੀ, ਜਿਨ੍ਹਾਂ ਨੇ ਸਾਨੂੰ ਦੱਸ ਦਿੱਤਾ ਕਿ ਜੇਕਰ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਦੇ ਹੋ, ਉਹ ਗੁਰੂ ਜਿਨ੍ਹਾਂ ਨੂੰ ਮਨੁੱਖਤਾ ਦੇ ਰਾਖੇ ਕਿਹਾ ਜਾਂਦਾ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਕਿਵੇਂ ਮਨਾਇਆ ਜਾਵੇ। ਆਓ ਅਸੀਂ ਕੋਈ ਇਹੋ ਜਿਹਾ ਪ੍ਰਬੰਧ ਕਰੀਏ, ਜੁੱਗਾਂ ਜੁੱਗਾਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਸਾਡੇ ਹਿਰਦਿਆਂ 'ਚ ਵਸੀ ਰਵੇ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।